ਅਸਲਾਮ ਅਲੈਕੁਮ, ਕੀ ਹਾਲ ਹੈ? ਠੀਕ ਹੋ? ਕੀ ਹੋਏ ਅਗਰ ਤੁਹਾਨੂੰ ਇੱਕ ਭਰੀ ਮਹਿਫਲ ਦੇ ਅੰਦਰ, ਭਰੇ ਮੈਦਾਨ ਦੇ ਵਿੱਚ ਕੋਈ ਥੱਪੜ ਮਾਰ ਦੇ ਸਮਝਾਉਣ ਦੀ ਬਜਾਏ, ਔਰ ਅਗਰ ਸਮਝਾਏ ਵੀ ਤਾਂ ਤੁਹਾਨੂੰ ਇਸ ਤਰ੍ਹਾਂ ਸਮਝਾਏ ਕਿ ਤੁਹਾਡੀ ਜਿਸ ਤਰ੍ਹਾਂ ਬੇਇੱਜ਼ਤੀ ਹੋ ਰਹੀ ਹੈ, ਤੁਹਾਨੂੰ ਬੇਇੱਜ਼ਤ ਕੀਤਾ ਜਾ ਰਿਹਾ, ਇਸ ਤਰ੍ਹਾਂ ਸਮਝਾਇਆ ਜਾਏ। ਔਰ ਦੂਸਰੀ ਤਰਫ ਅਗਰ ਉਹੀ ਚੀਜ਼ ਤੁਹਾਨੂੰ ਜਿਹੜੀ ਆ ਉਹ ਬੰਦ ਕਮਰੇ ਦੇ ਅੰਦਰ ਲੈ ਜਾਇਆ ਜਾਏ ਔਰ ਉੱਥੇ ਜਾ ਕੇ ਤੁਹਾਨੂੰ ਦੱਸਿਆ ਜਾਏ ਕਿ ਤੂੰ ਇਸ ਜਗ੍ਹਾ 'ਤੇ ਗਲਤ ਸੀ ਔਰ ਤੇਰਾ ਰਵੱਈਆ ਇਸ ਜਗ੍ਹਾ 'ਤੇ ਠੀਕ ਨਹੀਂ, ਤੂੰ ਆਪਣੇ ਰਵੱਈਏ ਨੂੰ ਠੀਕ ਕਰ, ਔਰ ਸਮਝਾਇਆ ਜਾਏ, ਇਹਨਾਂ ਦੋਨਾਂ ਦੇ ਵਿੱਚੋਂ ਕਿਹੜੀ ਚੀਜ਼ ਸਹੀ ਹੈ? ਇਹ 'ਚ ਕੋਈ ਸ਼ੱਕ ਨਹੀਂ, ਦੂਸਰੇ ਵਾਲੀ, ਯਾਨੀ ਕਿ ਬੰਦ ਕਮਰੇ ਦੇ ਅੰਦਰ ਲੈ ਕੇ ਜਾਵਾਂਗੇ ਤੇ ਤੁਹਾਨੂੰ ਸਮਝਾਵਾਂਗੇ ਔਰ ਤੁਸੀਂ ਸਮਝ ਜਾਓਗੇ। ਐਸੇ ਤਰ੍ਹਾਂ ਹੀ ਤੁਹਾਡੇ ਬੱਚੇ ਨੇ, ਜਦੋਂ ਉਹਨਾਂ ਦੇ ਨਾਲ ਤੁਸੀਂ ਆਪਣਾ ਹੱਕ ਜਤਾਉਣ ਦੀ ਕੋਸ਼ਿਸ਼ ਕਰਦੇ ਹੋ ਭਰੀ ਮਹਿਫਲ ਦੇ ਵਿੱਚ, ਉਹਨਾਂ ਨੂੰ ਮਾਰਦੇ ਹੋ, ਗੁੱਸਾ ਹੁੰਦੇ ਹੋ ਜਾਂ ਗਾਲੀ ਗਲੋਚ ਕਰਦੇ ਹੋ, ਕੁਛ ਵੀ ਕਰਦੇ ਹੋ, ਤੇ ਉਹਨਾਂ ਦੇ ਦਿਲ 'ਚ ਵੀ ਇਹ ਚੀਜ਼ ਆਉਂਦੀ ਹੈ ਕਿ ਮੇਰੇ ਦੋਸਤ, ਮੇਰੇ ਰਿਸ਼ਤੇਦਾਰ ਜਾਂ ਮੇਰੇ ਕਰੀਬੀ ਜਿਨ੍ਹਾਂ ਦੇ ਸਾਹਮਣੇ ਤੁਸੀਂ ਕਿਹਾ, ਉਹ ਥੋੜ੍ਹਾ ਜਿਹਾ ਹੁੰਦਾ ਉਹਨਾਂ ਨੂੰ। ਲੇਕਿਨ ਅਗਰ ਇਹੀ ਚੀਜ਼ ਤੁਸੀਂ ਉਹਨਾਂ ਨੂੰ ਬੰਦ ਕਮਰੇ ਦੇ ਅੰਦਰ ਲੈ ਕੇ ਜਾਓ ਕਿ ਬੇਟਾ, ਇਹ ਚੀਜ਼ ਤੂੰ ਗਲਤ ਕੀਤੀ ਹੈ, ਤੇਰੇ ਵਾਸਤੇ ਇਹ ਅੱਛਾ ਨਹੀਂ ਸੀ, ਜਾਂ ਦੂਸਰੇ ਵਾਸਤੇ ਜਿਹਦੇ ਵਾਸਤੇ ਤੂੰ ਕੀਤੀ ਆ ਉਹਦੇ ਵਾਸਤੇ ਅੱਛਾ ਨਹੀਂ, ਤੇ ਉਹ ਸਮਝ ਜਾਏਗਾ, ਜ਼ਰੂਰ ਸਮਝੇਗਾ। ਔਰ ਤੁਸੀਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਦੂਸਰਿਆਂ ਦੇ ਸਾਹਮਣੇ ਬੇਇੱਜ਼ਤੀ ਕਰਨ ਦੇ ਨਾਲ ਤੁਹਾਡੇ ਪੁੱਤਰ ਦੀ ਇੱਜ਼ਤ ਜਾਂ ਤੁਹਾਡੀ ਧੀ ਦੀ ਇੱਜ਼ਤ ਵਧੇਗੀ ਨਹੀਂ, ਘਟੇਗੀ। ਉਹਨਾਂ ਦੀ ਨਜ਼ਰਾਂ 'ਚ ਉਹ ਇੱਜ਼ਤ ਘਟੇਗੀ, ਔਰ ਜਦੋਂ ਇੱਜ਼ਤ ਘਟੇਗੀ ਤਾਂ ਉਹ ਡੈਫੀਨੇਟਲੀ ਤੁਹਾਡੇ ਬੱਚੇ ਤੁਹਾਡੇ ਖਿਲਾਫ ਜ਼ਰੂਰ ਹੋਣਗੇ ਕਿਤੇ ਨਾ ਕਿਤੇ ਕਿ ਮੇਰੇ ਬਾਬਾ ਨੇ ਜਾਂ ਮੇਰੇ ਮਾਮਾ ਨੇ ਜਾਂ ਮੇਰੇ ਬੜੇ ਨੇ ਕਿਸੇ ਨੇ ਇਹਨਾਂ ਦੇ ਸਾਹਮਣੇ ਬੈਠ ਕੇ ਮੈਨੂੰ ਇਸ ਤਰ੍ਹਾਂ ਕਿਹਾ ਸੀ। ਤੇ ਸੋ ਪਲੀਜ਼ ਇਸ ਚੀਜ਼ ਦੇ ਉੱਤੇ ਥੋੜ੍ਹਾ ਜਿਹਾ ਨਜ਼ਰਸਾਨੀ ਕਰੋ ਤੇ ਦੇਖੋ ਇਹ ਕੀ ਚੀਜ਼ ਹੈ, ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰੋ ਔਰ ਬੱਚਿਆਂ ਨੂੰ ਪਿਆਰ ਦੇ ਨਾਲ ਸਮਝਾਓ ਔਰ ਅਕੇਲੇ ਦੇ ਅੰਦਰ ਸਮਝਾਓ ਤਾਂ ਕਿ ਉਹ ਅੱਛੇ ਦੇ ਨਾਲ ਅੰਡਰਸਟੈਂਡ ਕਰ ਸਕਣ, ਤੁਹਾਡੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਣ। ਮੈਂ ਤੁਹਾਡਾ ਦੋਸਤ ਅਬਦੁੱਲਾ, ਮੈਨੂੰ ਦਿਓ ਇਜਾਜ਼ਤ। ਅਸਲਾਮ ਅਲੈਕੁਮ।